ਸਰਕਾਰ ਦਾ ਮੁਕਾਬਲਾ ਕਰਨ ਲਈ ਹਾਲੇ ਸਿੱਧੂ ਦੇ ਹੱਕ ਜਹਾ ਦਾ ਹੰਦਾਰਾ ਮਾਰਨ ਵਾਲ ਤੇ ਪੰਜੇ ਗਰੂਪ ਖਾਲਸਾ ਜੀ ਸਭ ਤੋਂ ਪਹਿਲਾਂ ਦਾਸ ਬੱਲ ਸੈਨਟਰੀ ਸਰਕਾਰਾਂ ਯਾ ਸਟੇਟਿਸ ਕਰਾਂ ਜਿਹੜਾ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਉਸ ਤੇ ਕੇਸ ਗੋਲੀਆਂ ਉਹਨੂੰ ਮਿਲਦੀਆਂ ਭਾਵੇਂ ਭਾਈ ਦੀਪ ਸਿੱਧੂ ਉਹਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਉਹਨੂੰ ਪਰਵਾਹ ਨਹੀਂ ਆ ਗਿਆ ਅਮਰਪਾਲ ਸਿੰਘ Hey! Oh. ਪਾਰਟੀ ਨਾਲ ਸੰਬੰਧਿਤ ਭਾਵੇਂ ਸੰਸਦ ਖੈਰਾ ਜੀ ਬੈਠੇ ਆਂ ਹੋਰ ਸਾਨੂੰ ਉਹਨਾਂ ਦਾ ਛੱਡ ਕੇ ਸਾਥ ਦੇਣਾ ਚਾਹੀਦਾ ਇਹਨਾਂ ਨੂੰ ਵੀ ਆਪਾਂ ਆਪਸੀ ਮਤਭੇਦ ਭੁਲਾ ਕੇ ਇੱਕ ਜੁਟ ਹੋ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ ਜਹਦਾਰ ਜਗਤਾਰ ਜੀ ਰਹਿਵਾਰਾਂ ਨੇ ਹਮੇਸ਼ਾ ਕੌਮ ਨੂੰ ਛੁਲੇਆ ਪੰਜਾਬ ਨੂੰ ਛੁਲੇਆ ਕਿ ਤੁਸੀਂ ਇਕੱਠੇ ਹੋ ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ ਤੁਹਾਨੂੰ ਹੱਕ ਨਹੀਂ ਮਿਲਦੇ ਅੱਜ ਤੁਸੀਂ alleşido'de <laughs> <laughs>